ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕੰਟਰਨੈਸ਼ਨ ਵਿਦਿਆਰਥੀਆਂ ਦੀ ਨਿਗਰਾਨੀ ਨਾ ਕਰਨ ਵਾਲੀ ਸੰਸਥਾਵਾਂ ਲਈ ਕੈਨੇਡਾ ਸਟੱਡੀ ਵਰਕ ਪਰਮਿਟ ਦੀ ਪ੍ਰਕਿਰਿਆ ਬੰਦ ਕਰੇਗਾ ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੇ ਅੰਦਰ ਨਿਗਰਾਨੀ ਅਤੇ ਇਕਸਾਰਤਾ ਨੁਬਦੌਰ ਲਈ ਫੈਡਰਲ ਸਰਕਾਰ ਮਹੱਤਵਪੂਰਨ ਰੈਗੂਲੇਟਰੀ ਤਬਦੀਲੀਆਂ ਦਾ ਪ੍ਰਸਤਾਵ ਕਰ ਰਹੀ ਹੈ ਜੋ ਅਧਿਆਨ ਪਰਮਟਾਂ ਦੀ ਪ੍ਰਕਿਰਿਆ ਅਤੇ ਨਿਗਰਾਨੇ ਕਰਨ ਦੇ ਤਰੀਕੇ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ ਕੈਨੇਡਾ ਗਜ਼ਟ ਵਿੱਚ ਦੱਸੇ ਗਏ ਨਵੇਂ ਉਪਵਾਦ ਦੇ ਆਦੇਸ਼ ਪੋਸਟ ਸਕੈਂਡਰੀ ਸੰਸਥਾਵਾਂ ਵਿੱਚ ਪਾਲਣਾ ਅਤੇ ਜਵਾਬਦੇਹੀ ਬਾਰੇ ਚਿੰਤਾਵਾਂ ਨੂੰ ਦੂਰ ਕਰਨਾ ਹੈ। ਪ੍ਰਸਤਾਬ ਨਿਯਮਾਂ ਦੇ ਤਹਿਤ ਕਾਲਜਾਂ ਤੇ ਯੂਨੀਵਰਸਟੀਆਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੀ ਸਥਿਤੀ ਬਾਰੇ ਨਿਯਮਤ ਤੌਰ ਤੇ ਇਮੀਗ੍ਰੇਸ਼ਨ ਵਿਭਾਗ ਨੂੰ ਰਿਪੋਰਟ ਕਰਨ ਦੀ ਲੋੜ ਹੋਵੇਗੀ। ਇਹ ਕਦਮ ਇਸ ਨਿਸ਼ਚਿਤ ਕਰਨ ਲਈ ਤਿਆਰ ਕੀਤਾ ਗਿਆ ਕਿ ਵਿਦਿਆਰਥੀ ਕੈਨੇਡਾ ਵਿੱਚ ਆਪਣੇ ਵਿਦਿਅਕ ਵਿੱਦਿਆ ਕਾਰਜਕਾਲ ਦੌਰਾਨ ਆਪਣੇ ਮਨੋਨਿਯਿਤ ਸਖਲਾਈ ਸੰਸਥਾਵਾਂ ਵਿੱਚ ਹਾਜ਼ਰੀ ਭਰ ਰਹੇ ਨੇ ਅਤੇ ਅਧਿਐਨ ਪਰਮਟ ਲੋੜਾਂ ਦੀ ਪਾਲਣਾ ਵੀ ਕਰ ਰਹੇ ਨੇ ਰੈਗੂਲੇਟਰੀ ਸੋਧ ਆਈ ਆਰ ਸੀ ਸੀ ਵੀਗ੍ਰੇਸ਼ਨ ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੂੰ ਇਮਾਨਦਾਰੀ ਦੀ ਚੁਣੌਤੀਆਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਅਤੇ ਪ੍ਰੋਗਰਾਮ ਦੀ ਅਖੰਡਤਾ ਨੂੰ ਕਮਜ਼ੋਰ ਕਰਨ ਵਾਲੇ ਅਨੈਤਿਕ ਵਿਵਹਾਰਾਂ ਦੀਆਂ ਆਮ ਘਟਨਾਵਾਂ ਨੂੰ ਹੱਲ ਕਰਨ ਦੀ ਆਗਿਆ ਦੇਵੇਗੀ ਇੱਕ ਤਾਜ਼ਾ ਸਰਕਾਰੀ ਨੋਟਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕੈਨੇਡਾ ਵਿੱਚ ਸਟੱਡੀ ਪਰਮਿਟ ਧਾਰਕਾਂ ਦੀ ਗਿਣਤੀ ਵਿੱਚ ਕਾਫੀ ਵਾਧਾ ਹੈ ਜੋ ਕਿ 2015 ਵਿੱਚ 352305 ਦੇ ਮੁਕਾਬਲੇ 2023 ਵਿੱਚ 10 ਲੱਖ ਤੋਂ ਵੱਧ ਦਾ ਸਵਾਗਤ ਕਰ ਚੁੱਕੇ ਨੇ ਇਸ ਬਾਤ ਦੇ ਪ੍ਰੋਗਰਾਮ ਨੂੰ ਜਾਂਚ ਦੇ ਖੇਰੇ ਵਿੱਚ ਲਿਆਂਦਾ ਗਿਆ ਖਾਸ ਤੌਰ ਤੇ ਹਾਊਸਿੰਗ ਦੀ ਘਾਟ ਤੇ ਜਨਤਕ ਸੇਵਾਵਾਂ ਦੇ ਦਬਾਅ ਵਰਗੇ ਮੁੱਦਿਆਂ ਦੇ ਸਬੰਧ ਵਿੱਚ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਲਈ ਸਿਸਟਮ ਵਿੱਚ ਵਿਸ਼ਵਾਸ ਵਿਧਾਲੀ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਨ ਨੇ ਪ੍ਰੋਸਾ ਦਿੱਤਾ ਤੇ ਉਤੀ ਦਾਸੀ ਕਿ ਭਰੋਸੇਯੋਗ ਸੰਸਥਾ ਫਾਰਮ ਵਰਕ ਫਰੇਮਵਰਕ ਦਾ ਪ੍ਰਸਤਾਵ ਜੋ ਇਸ ਸਾਲ ਦੇ ਅੰਤ ਵਿੱਚ ਸ਼ੁਰੂ ਕੀਤਾ ਜਾਵੇਗਾ ਤੇ ਇਸ ਦਾ ਜੇ ਦਾ ਉਦੇਸ਼ ਮਨੋਨੀਤ ਸਿਕਲਾਈ ਸੰਸਥਾ ਦੀ ਸ਼ਕਤੀ ਅਤੇ ਜਾਂਚ ਕਰਨਾ ਤੇ ਭਰੋਸੇਯੋਗ ਮੰਨੀਆਂ ਜਾਣੀਆਂ ਸੰਸਥਾਵਾਂ ਲਈ ਇਹਦੀ ਪਰਮਟ ਦੀ ਪ੍ਰਤਿਕਿਰਿਆ ਨੂੰ ਤੇਜ਼ ਕਰਨਾ ਹੈ ਇਸ ਤਰ੍ਹਾਂ ਜ਼ਿੰਮੇਵਾਰ ਭਰਤੀ ਦਾ ਦਾਖਲਾ ਅਭਿਆਸਾਂ ਨੂੰ ਤਸ਼ਾਇਦ ਕਰਨਾ ਹੈ ਪ੍ਰਸਤਾਵਿਤ ਸੋਧਾ ਵਿੱਚ ਮੁੱਖ ਉਪਬੰਧਾਂ ਵਿੱਚ ਵਿਦਿਆਰਥੀਆਂ ਦੇ ਦਾਖਲੇ ਦੀ ਪੁਸ਼ਟੀਕਰਨ ਅਤੇ ਪਾਲਣਾ ਰਿਪੋਰਟਾਂ ਜਮ੍ਹਾਂ ਕਰਾਉਣ ਲਈ ਸੰਸਥਾਵਾਂ ਲਈ ਸਖਤ ਸੀਮਾ ਸਮਾਸੀਮਾ ਸ਼ਾਮਲਾ ਤੇ ਮਨੋਨਿਤ ਸਿਕਲਾਈ ਸੰਸਥਾ ਕੋਲ ਵਿਦਿਆਰਥੀਆਂ ਦੀ ਸਵੀਕ੍ਰਿਤੀ ਦੀ ਪੁਸ਼ਟੀ ਕਰਨ ਲਈ 10 ਦਿਨ ਅਤੇ ਦਾਖਲੇ ਦੀ ਸਥਿਤੀ ਅਤੇ ਆਧਮਿਕ ਪ੍ਰਗਤੀ ਬਾਰੇ ਅਪਡੇਟ ਕਰਨ ਲਈ 60 ਦਿਨ ਹੋਣਗੇ ਇਸ ਤੋਂ ਇਲਾਵਾ ਸੋਧਾ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਬੇਤਰਤੀਬੇ ਪਾਲਣਾ ਦੀ ਜਾਂਚ ਕਰਨ ਅਤੇ ਪਰਮਟ ਦੀ ਸ਼ਰਤਾਂ ਦੀ ਉਲੰਘਣਾ ਕਰਨ ਵਾਲੀ ਸੰਸਥਾਵਾਂ ਤੇ ਜੁਰਮਾਨਾ ਲਾਉਣ ਦਾ ਅਧਿਕਾਰ ਦਿੰਦੀਆਂ ਨੇ ਪਾੰਡਣਾ ਕਰਨ ਵਿੱਚ ਅਸਫਲ ਰਹਿਣ ਵਾਲੇ ਸਕੂਲਾਂ ਨੂੰ 12 ਮਹੀਨਿਆਂ ਤੱਕ ਦੇ ਐਨਬਰਕ ਪਰਮਟ ਦੀ ਪ੍ਰਤਿਕਿਰਿਆ ਤੋਂ ਮੁltਵੀ ਦਾ ਸਾਹਮਣਾ ਕਰਨਾ ਪੈ ਸਕਦਾ ਜਿਸ ਦਰ ਅਨਸਾਰੀ ਅਰਜ਼ੇ ਬਿਨੇਕਾਰਾਂ ਨੂੰ ਵਾਪਸ ਕਰ ਦਿੱਤੀਆਂ ਜਾਣਗੀਆਂ ਫੈਡਰਲ ਸਰਕਾਰ ਦੁਆਰਾ ਨਿਗਰਾਨੀ ਨੂੰ ਸਖਤ ਕਰਨ ਦੀ ਯਤਨਾਂ ਦੇ ਬਾਵਜੂਦ ਪ੍ਰਸਤਾਵਿਤ ਤਬਦੀਲੀਆਂ ਨੇ ਸੂਬਾਈ ਅਧਿਕਾਰੀਆਂ ਨੂੰ ਵਿੱਚ ਕਿਤੇ ਮਿਸ਼ਰਤ ਪ੍ਰਤਿਕ੍ਰਿਮ ਪੈਦਾ ਕਰ ਦਿੱਤੇ ਨੇ ਕੁਝ ਕੈਨੇਡਾ ਵਿੱਚ ਸਿੱਖਿਆ ਨੂੰ ਸੰਚਾਲਿਤ ਕਰਨ ਵਾਲੇ ਗੁੰਝਲਦਾਰ ਅਧਿਕਾਰ ਖੇਤਰ ਦੇ ਲੈਂਡਸਕੇਪਸ ਨੂੰ ਉਜਾਗਰ ਕਰਦੇ ਹੋਏ ਸੂਬਾਈ ਸਿੱਖਿਆ ਦੇ ਹੁਕਮਾਂ ਵਿੱਚ ਸੰਗੀ ਪਹੁੰਚ ਬਾਰੇ ਚਿੰਤਾਵਾਂ ਪ੍ਰਗਟ ਕਰ ਰਹੇ ਨੇ ਰੈਗੂਲੇਟਰੀ ਤਬਦੀਲੀਆਂ ਤੋਂ ਇਲਾਵਾ ਸੋਧਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਘੰਟੇ ਮੌਜੂਦਾ 20 ਘੰਟਿਆਂ ਤੋਂ ਵਧਾ ਕੇ 24 ਘੰਟੇ ਪ੍ਰਤੀ ਹfte ਦੇ ਪ੍ਰਸਤਾਵਿਏ ਇਸ ਅਡਜਸਟਮੈਂਟ ਦਾ ਉਦੇਸ਼ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਪੜ੍ਹਾਈ ਕਰਦੇ ਸਮੇਂ ਵਾਧੇ ਰਹਿਣ ਸਹਿਣ ਦੇ ਖਰਚਿਆਂ ਦੇ ਪ੍ਰਬੰਧਨ ਕਰਨ ਵਿੱਚ ਮਦਦ ਕਰੇਗਾ ਜਨਤਾ ਕੋਲ ਇਹਨਾਂ ਪ੍ਰਸਤਾਵਾਂ ਤਬਦੀਲੀਆਂ ਬਾਰੇ ਫੀਡਬੈਕ ਪ੍ਰਦਾਨ ਕਰਨ ਲਈ 29 ਜੁਲਾਈ ਤੱਕ ਦਾ ਸਮਾਂ ਜਿਸ ਦੀ ਅਗਲੇ ਦਹਾਕੇ ਵਿੱਚ ਲਗਭਗ 87 ਮਿਲੀਅਨ ਦੀ ਲਾਗਤ ਆਉਣ ਦਾ ਅਨੁਮਾਨ ਹੈ ਇਸ ਲਾਗਤ ਵਿੱਚ ਸਰਕਾਰ ਹੈ ਮਨੋਨੀਤ ਸਿੱਖਿਆ ਸਿੱਖਣ ਵਾਲੀ ਸੰਸਥਾਵਾਂ ਤੇ ਸਕੂਲ ਟਰਾਂਸਫਰ ਦੀ ਮੰਗ ਕਰਨ ਵਾਲੇ ਅਧਿਐਨ ਅਧਿਆਇਨਾ ਪਰਮ ਪਰਮਟ ਧਾਰਕਾਂ ਨੂੰ ਲਾਗੂ ਕਰਨ ਦੇ ਖਰਚੇ ਸ਼ਾਮਲ ਨੇ ਜਿਵੇਂ ਕਿ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੀਆਂ ਜਟਿਲਤਾ ਅਤੇ ਨੈਵਿਗੇਟ ਕਰਨਾ ਜਾਰੀ ਰੱਖਣਾ ਇਸ ਪ੍ਰਸਤਾਵ ਰੈਗੂਲੇਟਰੀ ਸੋਧਾ ਪਾਰਦਰਸ਼ਤਾ ਜਵਾਬ ਦੇ ਇਸ ਸਿਸਟਮ ਦੀ ਸਮੁੱਚੀ ਅਖੰਡਤਾ ਨੂੰ ਵਧਾਉਣ ਲਈ ਇੱਕ ਠੋਸ ਯਤਨ ਨੂੰ ਦਰਸਾਉਂਦੀ ਹੈ ਜਨਤਕ ਸਲਾਹ مشਵਰੇ ਅਤੇ ਬਾਅਦ ਵਿੱਚ ਸੋਸ਼ੋਧਣ ਦੇ ਨਤੀਜੇ ਦੇਸ਼ ਭਰ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿਦਿਅਕ ਸੰਸਥਾਵਾਂ ਲਈ ਭਵਿੱਖ ਦੇ ਲੈਂਡਸਕੇਪ ਦਾ ਆਕਾਰ ਉਹਨਾਂ ਨੂੰ ਦੇਣ ਗਿਆ ਏਸੀ ਹੁਣ ਤੱਕ ਦੀ ਵੱਡੀ ਖਬਰ ਹੁਣ ਖਬਰਾਂ ਵਿੱਚ ਇਸੇ ਤਰ੍ਹਾਂ ਚੱਲਣਗੇ ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ